ਦੇ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਨੌਂ ਸਾਲ ਦੇ ਬੱਚੇ ਦੇ ਉੱਤੇ ਕੁੱਤੇ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ। ਇਹ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਘਟਨਾ ਕ੍ਰਿਸ਼ਨ ਨਗਰ ਦੀ ਦੱਸੀ ਜਾ ਰਹੀ ਹੈ, ਗਲੀ ਨੰਬਰ ਇੱਕ ਦੀ ਦੱਸੀ ਜਾ ਰਹੀ ਹੈ, ਜਿੱਥੇ ਨੌਂ ਸਾਲ ਦਾ ਬੱਚਾ ਆਪਣੇ ਪਿਤਾ ਦੇ ਲਈ ਚਾਹ ਲੈ ਕੇ ਜਾ ਰਿਹਾ ਹੁੰਦਾ ਹੈ ਤਾਂ ਰਸਤੇ ਦੇ ਵਿੱਚ ਇੱਕ ਕੁੱਤੇ ਦੇ ਵੱਲੋਂ ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਉਸ ਨੂੰ ਜ਼ਮੀਨ ਤੇ ਸੁੱਟਿਆ ਜਾਂਦਾ ਹੈ ਤੇ ਬੁਰੀ ਤਰ੍ਹਾਂ ਦੇ ਨਾਲ ਬੱਚੇ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਬੱਚੇ ਦੀ ਚ- ਚੀਕ ਸੁਣਨ ਤੋਂ ਬਾਅਦ ਲੋਕ ਮੌਕੇ ਤੇ ਪਹੁੰਚੇ ਅਤੇ ਬੱਚੇ ਨੂੰ ਬਚਾਇਆ ਗਿਆ। ਜੇਕਰ ਥੋੜੀ ਜਿਹੀ ਵੀ ਦੇਰੀ ਹੁੰਦੀ ਤਾਂ ਕੁੱਤਾ ਬੱਚੇ ਨੂੰ ਬੇਹੱਦ ਨੁਕਸਾਨ ਪਹੁੰਚਾ ਸਕਦਾ ਸੀ।
ਬੇਟੇ, ਕੀ ਨਾਮ ਹੈ ਤੁਹਾਡਾ?
रिहान।
ਅੱਛਾ, ਕੀ ਗੱਲ ਹੋਈ ਸੀ?
मैं जा रहा था चाय then, मुझे पता नहीं चला कुत्ता आ रहा, फिर मुझे घेर दिया उसने।
हाँ। हाँ। हम्म एकदम से पकड़ लिया?
हाँ।
फिर किसने छुड़ाया, किसने?
फिर किसी ने छुड़ाया।
है?
ਉਹ ਦੀਦੀ ਸੀਗੀ ਨਾਲ।
दीदी ਸੀ ਨਾਲ।
ਹੂੰ।
ਉਹਨੇ ਛੁਡਾਇਆ। ਉਹ ਤਾਂ ਮੈਨੂੰ ਡਰ ਲੱਗਦਾ।
ਡਰ ਲੱਗਦਾ।
ਸਕੂਲ ਹੁਣ ਸਕੂਲ ਜਾਂਦੇ ਹੋ ਜਾਂ ਬਾਹਰ ਘੁੰਮਦੇ ਹੋ, ਡਰ ਲੱਗਦਾ?
ਹਾਂ, ਲੱਗਦਾ।
ਹਾਂਜੀ, ਬੋਲ ਕੇ ਮੇਰੇ ਹਾਂ।
ਹਾਂ।
ਕੀ ਨਾਮ ਹੈ ਜੀ ਤੁਹਾਡਾ?
ਇਸ਼ਤਿਆਕ ਅਲੀ।
ਅੱਛਾ, ਕੀ ਘਟਨਾ ਵਾਪਰੀ ਹੈ ਬੱਚੇ ਦੀ?
ਘਟਨਾ ਤਾਂ ਇਹ ਵਰਤਦੀ, ਦੇਖੋ ਹੁਣ ਵੀ ਕੁੱਤੇ ਫਿਰ ਰਹੇ ਨੇ। ਇਹ ਜਵਾਕ ਛੋਟੇ ਛੋਟੇ ਨੇ, ਬਾਹਰ ਜਾਣ ਤੋਂ ਡਰਦੇ ਨੇ।
ਹਾਂ।
ਇੱਥੇ ਪਹਿਲੇ ਵੀ ਉਨੱਤੀ ਕੁੱਤੋਂ ਨੇ ਵੱਢ ਲਿਆ
ਹੂੰ।
ਤੇ ਹੁਣ ਵੀ ਰਾਤ ਅਰ ਦਿਨ ਬਸ ਜਵਾਕ ਤਾਂ ਬਾਹਰ ਜਾ ਹੀ ਨਹੀਂ ਸਕਦੇ। ਹੁਣ ਡਰ ਲੱਗਦਾ ਸਕੂਲ ਵੀ ਜਾਣਾ ਜਵਾਕਾਂ ਨੇ, ਨਾਲ ਹੀ ਸਕੂਲ ਹੈ ਡੀ ਏ ਵੀ ਤੇ ਹਿੰਦੀ ਪੁੱਤਰੀ।
ਨਹੀਂ, ਤੁਹਾਡੇ ਬੇਟੇ ਨਾਲ ਹੁਣ ਕੀ ਘਟਨਾ ਵਾਪਰੀ?
ਮੇਰੇ ਬੇਟੇ ਨਾਲ ਵੀ ਕੁੱਤੇ ਨੇ ਵੱਢਿਆ ਸੀ। ਆਹੀ ਇੱਕ ਨੰਬਰ ਗਲੀ 'ਚ ਦੇਖੋ, ਉਹ ਖੜੇ ਨੇ ਕੁੱਤੇ ਹੁਣ ਵੀ, ਉਹ ਖੜੇ ਨੇ ਉੱਧਰ।
ਹੂੰ ਹੂੰ।
ਆਹੀ ਲਾਈਨ ਲੱਗੀ ਰਹਿੰਦੀ ਕੁੱਤੋਂ ਦੀ।
ਕੀ ਹੋਇਆ, ਕੀ ਹੋਇਆ ਸੀਗਾ ਇਹ?
ਬਸ ਇਹ ਦੁਕਾਨ ਨਾਲ ਹੀ ਬਾਹਰ ਦੁਕਾਨ ਆ, ਹਾਈਵੇ ਦੇ ਇੱਧਰ ਰੋਡ ਤੇ ਦੁਕਾਨ ਤੇ ਉਹ ਦੁਕਾਨ ਹੈ। ਇਹ ਚਾਹ ਦੇਣ ਗਿਆ ਸੀ ਮੁੰਡਾ।
ਹਾਂ। ਅੱਛਾ।
ਮੈਂ ਇੱਥੇ ਜਾਂਦਾ ਵੀ ਪਿੱਛੇ ਆ ਕੇ ਫੜ ਲਿਆ ਇਹਨੂੰ। ਫਿਰ ਇੱਥੇ ਨਾਲ ਇੱਕ ਨ- ਦੋ ਨੰਬਰ ਦੇ ਵਿੱਚ ਨਾਲ ਹੀ ਉਹ ਜਨਾਨੀ ਫੜ ਲਿਆ ਇੱਧਰੋਂ ਜਾਂਦੇ ਹੋਏ ਕੁੱਤੇ ਨੇ।
ਕੀ ਲੱਗਦਾ ਕਿ ਵੱਡਾ ਇੱਕ ਬਚਾਅ ਹੋ ਗਿਆ?
ਬਚਾਓ ਕੇ ਬਸ ਆਹੀ ਬਈ ਪ੍ਰਸ਼ਾਸਨ ਇਹਨਾਂ ਨੂੰ ਫੜੇ ਬਸ ਕੁੱਤੋਂ ਨੂੰ।
ਹਾਂਜੀ, ਇੱਕ ਅਹ, ਕੀ ਗੱਲ ਹੋਈ ਸੀਗੀ ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹ ਹੋਈ ਹੈ ਕਿ ਪ੍ਰਸ਼ਾਸਨ ਫੜੇ ਇਹਨਾਂ ਨੂੰ।
ਹੂੰ।
ਬਈ ਇਹੀ ਲੱਗਦਾ ਬਈ ਇਨਸਾਨ ਨਾਲੋਂ ਤਾਂ ਫਿਰ ਕੁੱਤੇ ਚੰਗੇ ਜਿਹੜੇ ਫਿਰਦੇ ਨੇ, ਨਹੀਂ ਕਾਰਵਾਈ ਹੋ ਰਹੀ ਕੋਈ। ਬਈ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਆਹੀ ਬੇਨਤੀ ਹੈ ਵੀ ਇਹਨਾਂ ਨੂੰ ਫੜੇ। ਵੀ ਮੇਰੇ ਜਵਾਕ ਦੇ ਦੇਖ ਲਓ, ਵੀਡੀਓ ਦੇਖ ਲਓ ਤੁਸੀਂ, ਇਹਨੂੰ ਪਿੱਛੋਂ ਐ ਫੜਿਆ ਜੋ ਕੋਈ ਨਾ ਬਚਾਉਂਦਾ। ਇਹਨੇ ਗਰਦਨ ਐ ਫੜੀ ਸੀ ਵੀ ਮਾਰ ਹੀ ਦੇਣਾ ਸੀ ਉਹਨੇ।
ਵੀ ਜਵਾਕ ਵੀ ਅੱਠ ਨੌ ਸਾਲ ਦਾ, ਦਸ ਸਾਲ ਦਾ ਸੀਗਾ। ਐ ਤਾਂ ਛੋਟੇ ਛੋਟੇ ਜਵਾਕ ਵੀ ਫਿਰਦੇ ਨੇ।
ਕੀ ਨਾਮ ਕੀ ਹੈ ਬੇ- ਬੇਟੇ ਦਾ?
ਬੇਟੇ ਦਾ ਨਾਮ ਰਿਹਾਨ ਅਲੀ,
ਅੱਛਾ।
ਰਿਹਾਨ ਨਾਮ ਹੈ ਜੀ। ਤੇ ਪ੍ਰਸ਼ਾਸਨ ਤੋਂ ਆਹੀ ਬੇਨਤੀ ਵੀ ਪ੍ਰਸ਼ਾਸਨ ਫਿਰ ਫੜੇ ਇਹਨਾਂ ਨੂੰ। ਦੇਖੋ ਹੁਣ ਵੀ ਆਹ ਖੜੇ ਨੇ ਦੋ ਚਾਰ ਕੁੱਤੇ ਤਾਂ ਦੇਖ ਲਓ, ਆ ਪਿੱਛੇ ਨੂੰ ਦਿਖਾ ਦਿਓ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਆਹੀ ਚਾਹੁੰਦੇ ਵੀ ਕੁੱਤੇ ਨਾਲੋਂ ਫਿਰ ਤਾਂ ਜੋ ਕਾਰਵਾਈ ਨਹੀਂ ਹੋ ਰਹੀ, ਫਿਰ ਤਾਂ ਕੁੱਤੇ ਨਾਲੋਂ ਇਨਸਾਨ ਹੀ। ਮੇਰੇ ਤੋਂ ਨਹੀਂ ਕਹਿ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਹੈ।
ਜੀ, ਤੇ ਇੱਕ ਤੁਹਾਡੀ ਗਲੀ ਦਾ ਮਾਮਲਾ ਆਇਆ, ਇੱਕ ਬੱਚੇ ਤੇ ਕੁੱਤੇ ਨੇ ਹਮਲਾ ਕਰਤਾ, ਤੇ ਕੀ ਪੂਰਾ ਮਾਮਲਾ?
ਹਾਂਜੀ, ਇਹ ਬਹੁਤ ਮਤਲਬ ਬਹੁਤ ਹੀ ਜ਼ਿਆਦਾ ਡੇਂਜਰਸ ਚੀਜ਼ ਹੋਈ ਹੈ ਜਿਹੜੀ ਸਾਡੇ ਕ੍ਰਿਸ਼ਨਾ ਨਗਰ ਦੇ ਵਿੱਚ ਹੋਈ ਹੈ ਕਿ ਬੱਚਾ ਆਪਣੇ ਪਾਪਾ ਦੇ ਲਈ ਚਾਹ ਲੈ ਕੇ ਜਾ ਰਿਹਾ ਸੀ ਰਸਤੇ 'ਚ ਅਤੇ ਉਹਦੇ ਉੱਤੇ ਹਮਲਾ ਕਰ ਦਿੱਤਾ ਇੱਕ ਕੁੱਤੇ ਨੇ ਅਤੇ ਉਹਦੇ ਕਰਕੇ ਉਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਹੈ। ਬੱਚੇ ਦੇ ਇੰਜੈਕਸ਼ਨਸ ਲੱਗੇ ਆ, ਹੁਣ ਅਲਟਰਨੇਟਿਵ ਡੇਜ਼ 'ਤੇ ਉਹਦੇ ਇੰਜੈਕਸ਼ਨਸ ਲੱਗ ਰਹੇ ਨੇ। ਸੋ ਇਹਦੇ ਲਈ ਅਸੀਂ ਇਹੀ ਕਵਾਂਗੇ ਕਿ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ, ਬੱਚੇ ਖੇਡ ਨਹੀਂ ਪਾ ਰਹੇ ਆਪਣੀ ਗਲੀ ਦੇ ਵਿੱਚ ਅਤੇ ਸਾਨੂੰ ਖੁਦ ਨੂੰ ਵਾਕ ਕਰਨਾ ਬੜਾ ਮੁਸ਼ਕਿਲ ਲੱਗ ਰਿਹਾ। ਮਤਲਬ ਐਵਰੀਥਿੰਗ is very difficult ਹੈ ਨਾ, ਕਿ ਸਭ ਕੁਛ ਹੀ ਹੌਚ ਪੌਚ ਹੋ ਰਿਹਾ ਕਿ ਇਹਦੇ ਕਰਕੇ ਕੀ ਹੈ ਕਿ ਕੁਛ ਵੀ ਅਸੀਂ ਬਾਹਰ ਨਿਕਲਣ ਤੋਂ ਬਹੁਤ ਜ਼ਿਆਦਾ ਡਰ ਰਹੇ ਹਾਂ ਅਤੇ ਇਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਗੌਰਮੈਂਟ ਇਹਦੇ ਲਈ ਕੁਛ ਕਰੇ।
ਤੇ ਜਿੱਦਾਂ ਕਿ ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਕੀ ਲੱਗਦਾ ਵੀ ਬੜਾ ਇੱਕ ਅਹ, ਦੇਖ ਕੇ ਬੜਾ ਸ਼ੌਕ ਜਿਹਾ ਲੱਗ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ
ਤੇ ਅਹ, ਉਹਦੇ ਵਿੱਚ ਤੁਸੀਂ ਕਿੱਦਾਂ ਦੇਖਦੇ ਹੋ ਵੀ ਇਹ ਜਿਹੜੇ ਸੀਸੀਟੀਵੀ ਸਾਹਮਣੇ ਆਂਦੀ ਹੈ, ਜਾਨ ਕਿੰਨੇ ਬਚਾਈ ਹੈ?
ਹਾਂਜੀ, ਉੱਥੇ ਇੱਕ ਕੰਮ ਵਾਲੇ ਸੀਗੇ, ਉਹ ਕਿਤੇ ਕੰਮ ਕਰ ਰਹੇ ਸੀਗੇ, ਉਹਨਾਂ ਨੇ ਮੌਕੇ 'ਤੇ ਉਹਨੂੰ ਬਚਾ ਲਿਆ ਬੱਚੇ ਨੂੰ, ਹੈ ਨਾ, ਜਿਹਦੇ ਕਰਕੇ ਇਹ ਬੱਚਾ ਬਹੁਤ ਜ਼ਿਆਦਾ ਹੈ ਨਾ ਜਦੋਂ ਇੰਜਰਡ ਹੋ ਗਿਆ ਸੀਗਾ ਅਤੇ ਉਹਨਾਂ ਨੇ ਮਤਲਬ ਟਾਈਮ 'ਤੇ ਟਾਈਮਲੀ ਉਹਨੂੰ ਬਚਾ ਲਿਆ ਉਹਨਾਂ ਨੇ। ਸੋ ਉਹਨਾਂ ਲਈ ਅਸੀਂ ਥੈਂਕਫੁਲ ਹੈਗੇ ਹਾਂ, ਬਟ ਫਿਰ ਵੀ ਗੌਰਮੈਂਟ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਹਾਂਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਅ, ਮੇਰਾ ਨਾਮ ਮਨਿੰਦਰ ਸਿੰਘ ਹੈ ਵੀਰ ਜੀ, ਕ੍ਰਿਸ਼ਨਾ ਨਗਰ ਇੱਕ ਨੰਬਰ ਦਾ ਰਹਿਣ ਵਾਲਾ ਜੀ ਮੈਂ।
ਜੀ, ਤੇ ਇੱਕ ਵੀਰ ਜੀ ਸੀਸੀਟੀਵੀ ਸਾਹਮਣੇ ਆਈ ਹੈ, ਬੱਚੇ ਤੇ ਕੁੱਤੇ ਨੇ ਹਮਲਾ ਕਰਤਾ ਹੈ, ਤੇ ਕੀ ਪੂਰਾ ਮਾਮਲਾ ਕੀ ਹੈ?
ਇਹ ਨਾ ਵੀਰ ਜੀ, ਸਾਡੇ ਇੱਧਰ ਕਾਫੀ ਜਾਣੀ ਕੁੱਤੇ ਜਿਹੜੇ ਹੈਗੇ ਨੇ ਝੁੰਡ ਦੇ ਵਿੱਚ ਫਿਰਦੇ ਨੇ। ਇਹ ਪ੍ਰੋਬਲਮ ਕਾਫੀ ਦੇਰ ਦੀ ਆ ਰਹੀ ਆ। ਜਿਵੇਂ ਕਈ ਵਾਰ ਸਵੇਰੇ ਆਪਾਂ ਸੈਰ ਕਰਨ ਚਲੇ ਜਾਂਦੇ ਹਾਂ, ਸ਼ਾਮ ਨੂੰ ਨਾਈਟ ਆਊਟ ਗੇੜਾ ਮਾਰਨਾ ਹੈ, ਕੁਛ ਹੋਰ ਆ, ਤੁਸੀਂ ਫਿਰ ਨਹੀਂ ਸਕਦੇ ਹੈਗੇ ਉਰੇ। ਕੁੱਤੇ ਬਹੁਤ ਜ਼ਿਆਦਾ ਆਕਰਾਮਕ ਜਿਹੇ ਹੈਗੇ ਨੇ। ਅਤੇ ਇੱਕ ਹੁਣ ਤੁਸੀਂ ਦੇਖਿਆ ਹੋਣਾ ਵੀ ਬੱਚੇ ਨੂੰ ਵੀ ਕੱਟ ਲਿਆ, ਬਹੁਤ ਔਖੀ ਉਹਦੀ ਜਾਨ ਬਚੀ ਆ। ਹਾਦਸਾ ਹੋ ਸਕਦਾ ਸੀ ਬੜਾ, ਉਹਦੀ ਜਾਨ ਵੀ ਜਾ ਸਕਦੀ ਸੀ। ਅਤੇ ਅਚਾਨਕ ਹੀ ਹਮਲਾ ਕੀਤਾ। ਬੱਚਾ ਜਾ ਰਿਹਾ ਆਪਣਾ ਆਰਾਮ ਨਾਲ, ਕੋਈ ਆਪਣੇ ਫਾਦਰ ਨੂੰ ਸਮਾਨ ਦੇਣ ਜਾ ਰਿਹਾ ਸੀਗਾ ਅਤੇ ਉਹਦੇ 'ਤੇ ਹਮਲਾ ਕੀਤਾ ਕੁੱਤੇ ਨੇ। ਹਾਂਜੀ।
ਹਾਂਜੀ।
ਹਾਂ, ਬੱਚਾ ਆਪਣੇ ਫਾਦਰ ਨੂੰ ਚਾਹ ਰੋਟੀ ਦੇਣ ਜਾ ਰਿਹਾ ਸੀਗਾ ਜੀ, ਉਹਦੇ 'ਤੇ ਜਾਣੀ ਕੁੱਤੇ ਵੱਲੋਂ ਹਮਲਾ ਹੋ ਗਿਆ। ਉਹ ਇੱਕ ਤਰ੍ਹਾਂ ਦੀ ਉਹਦੀ ਜਾਨ ਵੀ ਜਾ ਸਕਦੀ ਸੀ ਜਾਂ ਕੋਈ ਹੋਰ ਮੇਜਰ ਪ੍ਰੋਬਲਮ ਹੋ ਸਕਦੀ ਸੀਗੀ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਣੀ ਚਾਹੀਦੀ, ਜ਼ਰੂਰੀ ਹੈ ਇਹ, ਨਹੀਂ ਤਾਂ ਕੁੱਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਰੈਬੀਜ਼ ਵਗੈਰਾ ਦੀ ਪ੍ਰੋਬਲਮ ਜਾਂ ਕੁਛ ਹੋਰ, ਜਾਂ ਦੋ ਮਹੀਨੇ ਬਾਅਦ ਕਈ ਵਾਰ ਇੱਦਾਂ ਦੀ ਪ੍ਰੋਬਲਮ ਉਜਾਗਰ ਹੋ ਜਾਂਦੀ ਹੈ। ਹਾਂਜੀ।